ਇੱਕ ਓਪੀਨੀਅਨ ਪੋਲ ਆਈ ਆ ਸਾਹਮਣੇ, ਜਿਹੜੀ ਇਹ ਦੱਸਦੀ ਆ ਕਿ ਜਿਹੜੇ ਲਗਭਗ ਅੱਧੇ ਕੈਨੇਡੀਅਨ ਨੇ, ਇਹ ਪ੍ਰੋ ਪੈਲਸਟੀਨੀਅਨ ਅਨਕੈਂਪਮੈਂਟ ਜਿਹੜੀ ਕਿ ਯੂਨੀਵਰਸਿਟੀਜ਼ ਦੇ ਕੈਂਪਸਸ ਦੇ ਵਿੱਚ ਹੋਈ ਆ, ਉਹ ਇਹਦਾ ਵਿਰੋਧ ਕਰ ਰਹੇ ਆ। ਹਾਲਾਂਕਿ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਇਹਨਾਂ ਦੀ ਵਿਚਾਰਧਾਰਾ ਦਾ ਵਿਰੋਧ ਕਰ ਰਹੇ ਆ ਜਾਂ ਉਹ ਚਾਹੁੰਦੇ ਨਹੀਂ ਆ ਇਸ ਤਰੀਕੇ ਦੇ ਨਾਲ, ਪਰ ਅੱਧੇ ਕੈਨੇਡੀਅਨ ਜਿਹੜੀ ਇਹ ਅਨਕੈਂਪਮੈਂਟ ਯੂਨੀਵਰਸਿਟੀ ਦੇ ਵਿੱਚ ਹੋਈ ਆ ਕਿ ਲੋਕ ਸਟੂਡੈਂਟਸ ਜਿਹੜੇ ਆ ਉਹ ਧਰਨੇ ਮੁਜ਼ਾਹਰੇ ਦੇਣ ਲੱਗ ਪਏ ਆ, ਉਹਦੇ ਵਿਰੋਧ ਵਿੱਚ ਆ। ਜਿਹੜੇ ਇਕੱਤੀ ਪਰਸੈਂਟ ਲੋਕ ਨੇ ਇਸ ਸਰਵੇ ਦੇ ਵਿੱਚ ਲਾਸਟ ਵੀਕਐਂਡ ਕੀਤਾ ਗਿਆ, ਸਿਰਫ ਉਹ ਸਪੋਰਟ ਕਰਦੇ ਆ ਇਸ ਅਨਕੈਂਪਮੈਂਟ ਦੀ। ਅਠਤਾਲੀ ਪਰਸੈਂਟ ਜਿਹੜੇ ਆ ਉਹ ਵਿਰੁੱਧ ਨੇ ਇਹਨਾਂ ਡੈਮੋਸਟ੍ਰੇਸ਼ਨ ਦੇ, ਤੇ ਪੰਜਾਂ ਦੇ ਵਿੱਚੋਂ ਇੱਕ ਇਹ ਕਹਿੰਦਾ ਕਿ ਸਾਨੂੰ ਪਤਾ ਨਹੀਂ। ਹੁਣ ਤੁਸੀਂ ਅੰਦਾਜ਼ਾ ਲਾ ਕੇ ਦੇਖੋ ਬਈ ਅਠਤਾਲੀ ਪਰਸੈਂਟ ਵਿਰੋਧ ਕਰ ਰਹੇ, ਸਿਰਫ ਇਕੱਤੀ ਪਰਸੈਂਟ ਹੱਕ ਵਿੱਚ ਨੇ ਵੀ ਇਹ ਠੀਕ ਆ। ਹੁਣ ਉਹ ਕਹਿੰਦੇ ਲੋਕ ਕੀ ਆ, ਇਹ ਤਾਂ ਬਾਅਦ ਦੀ ਗੱਲ ਆ, ਪਰ ਮਸਲਾ ਇਹ ਆ ਵੀ ਲੋਕ ਨਹੀਂ ਚਾਹੁੰਦੇ ਯੂਨੀਵਰਸਿਟੀਆਂ, ਕਿਉਂਕਿ ਪੜ੍ਹਨ ਲਿਖਣ ਵਾਲੀ ਥਾਂ ਆ, ਇੱਥੇ ਪੜ੍ਹਾਈ ਲਿਖਾਈ ਦੀ ਗੱਲ ਹੋਣੀ ਚਾਹੀਦੀ ਆ, ਪੋਲਿਟਿਕਸ ਇੱਥੇ ਨਹੀਂ ਹੋਣੀ ਚਾਹੀਦੀ। ਇਹ ਸ਼ੁਰੂ ਸਾਰਾ ਕੁਝ ਅਮਰੀਕਾ ਦੇ ਵਿੱਚੋਂ ਹੋਇਆ ਤੇ ਇਧਰਲੇ ਪਾਸੇ ਆਇਆ। ਉੱਥੇ ਲਗਭਗ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ, ਇਹ ਪੰਜਾਹਾਂ ਸਟੇਟਾਂ ਦੇ ਵਿੱਚ ਹੀ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਵੱਖਰੇ ਵੱਖਰੇ ਤਰੀਕੇ ਦੇ ਨਾਲ ਇਹ ਇਨਕੈਂਪਮੈਂਟਸ ਹੋਈਆਂ, ਤੇ ਉੱਥੋਂ ਫਿਰ ਗੱਲ ਵੱਧਦੀ ਵੱਧਦੀ ਇੱਧਰ ਕੈਨੇਡਾ ਵਾਲੇ ਪਾਸੇ ਆ ਗਈ, ਆਸਟ੍ਰੇਲੀਆ ਦੇ ਵਿੱਚ ਵੀ ਹੋਈਆਂ। ਕੈਨੇਡਾ ਦੇ ਵਿੱਚ ਅਠਤਾਲੀ ਪਰਸੈਂਟ ਲੋਕ ਕਹਿੰਦੇ ਵੀ ਅਸੀਂ ਸਹਿਮਤ ਨਹੀਂ, ਇਹ ਨਹੀਂ ਹੋਣੀ ਚਾਹੀਦੀ। ਇਨਕੈਂਪਮੈਂਟ ਅਸਲ ਦੇ ਵਿੱਚ ਇੱਥੇ ਹਫ਼ਤਾ ਕੁ ਪਹਿਲਾਂ ਸ਼ੁਰੂ ਹੋਈ ਆ ਆਪਣੇ। ਇਨਕੈਂਪਮੈਂਟ ਦਾ ਮਤਲਬ ਉਹਨਾਂ ਨੇ ਕੈਂਪ ਲਾ ਲਏ ਯੂਨੀਵਰਸਿਟੀ ਦੇ ਵਿੱਚ, ਜਿੱਥੇ ਥਾਂ ਵਿਹਲੀ ਸੀਗੀ ਉੱਥੇ ਇਹਨਾਂ ਨੇ ਟੈਂਟ ਲਾ ਕੇ ਤੇ ਆਪਣੇ ਬੈਠ ਗਏ ਆ। ਉੱਥੇ ਜਿਹੜੀਆਂ ਯੂ ਬੀ ਸੀ ਦੇ ਵਿੱਚ ਤੇ ਇਹਨਾਂ ਨੇ ਪੋਰਟੇਬਲ ਟਾਇਲਟਸ ਵੀ ਲੈ ਆਂਦੀਆਂ, ਪਾਣੀ ਦਾ ਪ੍ਰਬੰਧ, ਹੋਰ ਸਾਰਾ ਪ੍ਰਬੰਧ ਕਰ ਲਿਆ, ਪੂਰਾ ਧਰਨਾ ਲਾ ਕੇ ਬੈਠੇ ਆ ਲੋਕ। ਇਹ ਜਿਹੜੇ ਟੈਂਟ ਲਾ ਕੇ ਬੈਠੇ ਆ, ਕੈਂਪ ਬਣਾ ਕੇ ਬੈਠੇ ਆ, ਇਹਦੇ ਵਿਰੋਧ ਵਿੱਚ ਨੇ ਕਿ ਇਹ ਨਹੀਂ ਹੋਣਾ ਚਾਹੀਦਾ। Students ਮੰਗ ਕਰ ਰਹੇ ਆ ਕਿ ਜਿਹੜੇ ਸਕੂਲ ਨੇ ਉਹ ਆਪਣੀ ਜਿਹੜੀਆਂ ਇਨਵੈਸਟਮੈਂਟ, ਜੇ ਕਿਸੇ ਦਾ ਵੀ ਸੰਬੰਧ ਇਜ਼ਰਾਈਲ ਦੀਆਂ ਡਿਫੈਂਸ ਕੰਪਨੀਆਂ ਦੇ ਨਾਲ ਆ, ਉਹਨੂੰ ਕਿਸੇ ਨਾ ਕਿਸੇ ਨਾ ਤਰ੍ਹਾਂ ਤੋੜ ਲੈਣ। ਮੈਗਿਲ ਯੂਨੀਵਰਸਿਟੀ ਨੇ ਕੰਡੈਮ ਕੀਤਾ ਇਹਨਾਂ ਪ੍ਰੋਟੈਸਟ ਨੂੰ ਆਪਣੇ ਕੈਂਪਸ ਦੇ ਵਿੱਚ। ਯੂਨੀਵਰਸਿਟੀ ਇਸੇ ਤਰ੍ਹਾਂ ਹੀ ਕੁਬੈਕ ਸਰਕਾਰ ਜਿਹੜੀ ਆ, ਉਹਨਾਂ ਨੇ ਪੁਲਿਸ ਨੂੰ ਪੁੱਛਿਆ ਕਿ ਉਹ ਸਟੈਪ ਇਨ ਕਰੇ, ਪਰ ਲਾ ਐਨਫੋਰਸਮੈਂਟ ਜਿਹੜੇ ਉਹਨਾਂ ਨੇ ਕੋਈ ਐਕਸ਼ਨ ਜਿਹੜਾ ਨਹੀਂ ਲਿਆ। ਪਿਛਲੇ ਹਫਤੇ ਜੱਜ ਨੇ ਇੱਕ ਰਿਕੁਐਸਟ ਨੂੰ ਰਿਜੈਕਟ ਕਰ ਦਿੱਤਾ ਸੀ ਕਿ ਇਹਨਾਂ ਜਿਹੜੇ ਧਰਨਾਕਾਰੀ ਇਹਨਾਂ ਨੂੰ ਪਾਸੇ ਹਟਾਉਣ ਦੇ ਲਈ ਜਿਹੜੀ ਤਾਕਤ ਦੀ ਵਰਤੋਂ ਕਰਨੀ ਚਾਹੀਦੀ ਹੈ। ਜੱਜ ਨੇ ਕਿਹਾ ਸੀ ਨਹੀਂ। ਜਿਹੜੀ ਯੂਨੀਵਰਸਿਟੀ ਆਫ ਆਟਵਾ ਦੇ ਵਿੱਚ ਤੇ ਯੂਨੀਵਰਸਿਟੀ ਆਫ ਟੋਰਾਂਟੋ ਦੇ ਵਿੱਚ ਵੀ ਇਹ ਇਨਕੈਂਪਮੈਂਟ ਹੋਈ ਹੈ, ਇੱਥੇ ਆਪਣੇ ਯੂਬੀਸੀ ਦੇ ਵਿੱਚ ਹੋਈ ਹੈ, ਬੀਸੀ ਦੇ ਵਿੱਚ।
ਇਹਦੇ ਨਾਲ ਨਾਲ ਜਿਹੜੀ ਅਮਰੀਕਾ ਦੀਆਂ ਯੂਨੀਵਰਸਿਟੀ ਆ, ਕੋਲੰਬੀਆ ਤੇ ਯੂ ਸੀ ਐਲ ਏ, ਉੱਥੇ ਸਟੂਡੈਂਟ ਤੇ ਪੁਲਿਸ ਦਾ ਕਲੈਸ਼ ਵੀ ਹੋਇਆ ਆਪਸ ਦੇ ਵਿੱਚ। ਜਿਹੜੇ ਬੈਰੀਕੇਡ ਆ ਉਹ ਆਪਣੇ ਆਪ ਦੇ ਵਿੱਚ ਉੱਥੇ ਕੈਂਪਸ ਦੇ ਵਿੱਚ, ਬਿਲਡਿੰਗ ਦੇ ਵਿੱਚ ਵੀ ਲਾਏ ਗਏ ਆ, ਸਿੱਧਾ ਟਕਰਾਰ ਵੀ ਹੋਇਆ ਆ। ਜਿਹੜੀ ਲੈਜਰ ਪੋਲ ਆ, ਇਹਦੇ ਵਿੱਚ ਚੁਤਾਲੀ ਪਰਸੈਂਟ ਜਿਹੜੇ ਲੋਕ ਰਿਸਪੌਂਡ ਕਰ ਰਹੇ ਆ, ਉਹ ਕਹਿੰਦੇ ਵੀ ਸਾਨੂੰ ਲੱਗਦਾ ਕਿ ਐਨਕੈਂਪਮੈਂਟ ਜਿਹੜੀ ਆ ਉਹਨੂੰ ਡਿਸਮੈਂਟਲ ਕੀਤਾ ਜਾਣਾ ਚਾਹੀਦਾ, ਕਿਉਂਕਿ ਇਹ ਕੈਂਪਸ ਦੀ ਸੇਫਟੀ ਤੇ ਉਹਨੂੰ ਖਤਰਾ ਹੋ ਸਕਦੇ ਆ ਤੇ ਇਹ ਟ੍ਰੈਂਡ ਇੱਥੇ ਨਹੀਂ ਸ਼ੁਰੂ ਹੋਣਾ ਚਾਹੀਦਾ ਕਿ ਕਿਸੇ ਦੂਜੇ ਦੇਸ਼ ਦੇ ਵਿੱਚ ਰੌਲਾ ਪਿਆ ਤੇ ਤੁਸੀਂ ਉਹਦੀ ਸਪੋਰਟ ਦੇ ਵਿੱਚ ਇੱਥੇ ਕੁਛ ਨਾ ਕੁਛ ਕਰ ਲਓ। ਤੇਤੀ ਪਰਸੈਂਟ ਜਿਹੜੇ ਆ ਉਹ ਸਹਿਮਤ ਹੋਏ ਆ ਇਸ ਗੱਲ ਦੇ ਨਾਲ ਕਿ ਨਹੀਂ ਰਿਮੂਵ ਕੀਤੇ ਜਾਣੇ ਚਾਹੀਦੇ। ਤੇਈ ਪਰਸੈਂਟ ਰਿਸਪੋਂਡੈਂਟ ਜਿਹੜੇ ਆ ਉਹ ਕਹਿੰਦੇ ਆ ਕਿ ਪ੍ਰੋਟੈਸਟ ਐਕਸੈਪਟ ਕਰ ਲੈਣੇ ਚਾਹੀਦੇ ਆ, ਇੱਕ in the form of free speech, ਜਿਹੜਾ ਹਰ ਇੱਕ ਮਨੁੱਖ ਦੇ ਬੋਲਣ ਦੀ ਆਜ਼ਾਦੀ ਨੂੰ ਲੈ ਕੇ ਇਹਨੂੰ ਇਸ ਤਰੀਕੇ ਨਾਲ ਕੀਤਾ ਜਾਣਾ ਚਾਹੀਦਾ ਆ। ਸੋ ਇਹਨਾਂ ਨੇ ਲਗਭਗ ਜਿਹੜੀ ਲੈਜਰ ਪੋਲ ਸੀ ਪੰਦਰਾਂ ਸੌ ਉੱਨੀ ਜਿਹੜੇ ਨੂੰ ਸਰਵੇ ਕੀਤਾ ਸੀ ਤੇ ਉਹਦੇ ਵਿੱਚੋਂ ਇਹ ਨਤੀਜੇ ਕੱਢ ਕੇ ਦੱਸਿਆ, ਥ੍ਰੀ ਕੁਆਟਰ ਕਹਿ ਲਓ ਜਾਂ ਤਿਹੱਤਰ ਪਰਸੈਂਟ ਤੇ ਜਿਹੜੇ ਹੈਗੇ ਆ ਉਹਨਾਂ ਨੇ ਨਾ ਕਿਹਾ ਤੇ ਸਤਾਰਾਂ ਪਰਸੈਂਟ ਜਿਹੜੇ ਆ ਤੇ ਇੱਕ ਹੋਰ ਜਿਹੜੇ ਆ ਉਹਨਾਂ ਨੇ ਕਿਹਾ ਵੀ ਸਾਨੂੰ ਪਤਾ ਕੁਛ ਨਹੀਂ। ਸੋ ਇਹ ਇੱਕ ਆਪਣੇ ਆਪ ਦੇ ਵਿੱਚ ਵੱਡਾ ਮਸਲਾ, ਉਹਨਾਂ ਦੇ ਉੱਤੇ ਲੋਕਾਂ ਦੀ ਕੀ ਰਾਏ ਆ ਇਹ ਇਸ ਵੇਲੇ ਸਾਹਮਣੇ ਆਈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।